ਅੱਜ ਇੱਥੇ ਸਟੂਡੈਂਟ ਯੂਨੀਅਨ ਇਸ ਕਰਕੇ ਇਕੱਠੀ ਹੋਈ ਹੈ। ਮੈਂ ਦੀਪਕ ਕੁਮਾਰ, ਆਮ ਆਦਮੀ ਪਾਰਟੀ ਛਾਤਰ ਯੁਵਾ ਸੰਘਰਸ਼ ਸਮਿਤੀ ਦਾ ਪ੍ਰਧਾਨ ਹਾਂ ਤੇ ਇੰਟੈਲੈਕਚੁਅਲ ਵਿੰਗ ਫਗਵਾੜਾ ਹਲਕਾ ਦਾ ਕੋਆਰਡੀਨੇਟਰ ਹਾਂ। ਅੱਜ ਇੱਥੇ ਲਾਅ ਗੇਟ ਸਟੂਡੈਂਟ ਯੂਨੀਅਨ ਇਸ ਕਰਕੇ ਇਕੱਠੀ ਹੋਈ ਹੈ ਕਿਉਂਕਿ ਚਹੇੜੂ ਪੁਲਿਸ ਦੇ ਪ੍ਰਸ਼ਾਸਨ ਨੂੰ ਦੇਖਦੇ ਹੋਏ, ਉਹਨਾਂ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਹੋ ਰਹੇ ਸਟੂਡੈਂਟਸ ਨੂੰ ਦੇਖਦੇ ਹੋਏ ਅੱਜ ਇੱਥੇ ਇਕੱਠੇ ਹੋਏ ਆ। ਸਾਡੇ ਕੋਲ ਬਹੁਤ ਸਾਰੇ ਮਸਲੇ ਸਟੂਡੈਂਟਸ ਕੋਲ ਆ ਚੁੱਕੇ ਨੇ, ਜਿਨ੍ਹਾਂ ਕਰਕੇ ਸਾਡੇ ਸਟੂਡੈਂਟਸ ਬਹੁਤ ਸਾਰੀਆਂ ਮੁਸ਼ਕਲਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਸੁਰੱਖਿਆ ਕਰਮਚਾਰੀ ਨਾ ਕਿ ਸਟੂਡੈਂਟਸ ਨੂੰ ਤੰਗ ਕਰਨ ਦੇ ਲਈ ਹੁੰਦੇ ਹਨ, ਪਰ ਇਹ ਪ੍ਰਸ਼ਾਸਕ ਇਹੋ ਜਿਹਾ ਬਣ ਚੁੱਕਾ ਹੈ ਕਿ ਇਹ ਬਾਹਰਲੇ ਆਏ ਸਟੂਡੈਂਟਾਂ ਤੇ ਦਾਬਾ ਪਾ ਰਹੇ ਨੇ, ਬਾਹਰਲੇ ਆਏ ਸਟੂਡੈਂਟਾਂ ਨੂੰ ਤੰਗ ਕਰ ਰਹੇ ਨੇ, ਬਾਹਰਲੇ ਆਏ ਹੋਏ ਸਟੂਡੈਂਟਾਂ ਤੋਂ ਪੈਸੇ ਖਾ ਰਹੇ ਨੇ, ਉਹਨਾਂ ਨੂੰ ਗਲਤ ਕੇਸਾਂ 'ਚ ਫਸਾ ਰਹੇ ਨੇ।
ਦਾਬਾ ਪਾ ਰਹੇ ਨੇ।
ਅੱਜ ਅਸੀਂ ਇਸ ਕਰਕੇ ਇੱਥੇ ਇਕੱਠੇ ਹੋਏ ਹਾਂ ਕਿਉਂਕਿ ਅਸੀਂ ਇਹ ਜ਼ੋਰ ਨਹੀਂ ਜਰਾਂਗੇ।
मेरे को बताया गया कि वो लखनऊ गए हुए हैं किसी सिलसिले से, किसी केस के वजह से, ठीक है। तो उन्होंने बोला आप बस अपनी एप्लीकेशन लिख के दे दीजिए। तो मैंने अपनी एप्लीकेशन पूरी लिख के उनको दे दी, ठीक है। तो उन्होंने बोला कि अब आप चले जाइए, आपको कल के बाद कॉल करके आपको बुलाया जाएगा जब इन्वेस्टिगेशन होगी, ठीक है। तो मेरे जाते टाइम उन्होंने मेरे से बोला कुछ खर्चा पानी इस टाइप से उन्होंने मेरे को बोला। तो मेरे से उन्होंने एक हाफ दारू की बोतल ली, कुछ चखना लिया, मैंने उनको वो सब दिया, ठीक है। मैंने सोचा चलो मैं स्टूडेंट हूँ, बाहर से आया हूँ, इनके लिए कुछ कर दूंगा तो मेरा केस सॉल्व करवा देंगे ये। बाकी मेरे को इतना नहीं पता था कुछ, तो मैंने इस वजह से उनको दे दिया। और उस दिन के बाद से मेरे को उनकी तरफ से कोई कॉल ही नहीं आई है। मेरे केस का कुछ उन्होंने किया ही नहीं है। मेरे को जो 20 लड़कों ने मारा, कुछ हुआ ही नहीं है। और जिसने मारा था मेरे को, उन लोगों ने मेरे को पहले ही बोल दिया था कि आप पुलिस स्टेशन जाओगे तो कुछ नहीं होगा, मैं पुलिस में पहले से ही पैसे खिलाकर आपका मतलब पैसे खिला दूंगा पुलिस वालों को और पुलिस वाले आपकी कुछ नहीं सुनेंगे।
ਕੁਛ ਧਿਆਨ 'ਚ ਹੈ ਤੁਹਾਡੇ?
ਤੇ ਧਰਨੇ ਬਾਰੇ ਤੇ ਕੋਈ ਸਾਨੂੰ ਕੋਈ ਨੌਲੇਜ ਨਹੀਂ ਹੈਗੀ, ਜਿਹੜਾ ਤੁਸੀਂ ਦੱਸਿਆ ਵੀ ਤੁਹਾਨੂੰ ਕਿਸੇ ਸਟੂਡੈਂਟ ਨੇ ਬਾਈਟ ਦਿੱਤੀ ਹੈ। ਪਰ ਅਸੀਂ ਜਿਹੜਾ ਰਾਤ ਨੂੰ ਲਾਅ ਐਂਡ ਆਰਡਰ ਜਿਹੜਾ ਇੱਥੇ ਲਾਅ ਗੇਟ ਵਿੱਚ ਕਾਇਮ ਰੱਖਿਆ ਹੋਇਆ, ਇਹ ਉਹ ਬੰਦੇ ਹੋ ਸਕਦੇ ਨੇ ਜਿਨ੍ਹਾਂ ਨੂੰ ਕਿਤੇ ਰਾਤ ਅਸੀਂ ਰੋਕਦੇ ਹਾਂ ਵੀ ਤੁਸੀਂ ਭਾਈ ਸਾਡੇ ਇੱਥੇ ਅਵਾਰਾਗਰਦੀ ਨਹੀਂ ਕਰਨੀ, ਤਾਂ ਉਹ ਸਟੂਡੈਂਟ ਬੋਲਦੇ ਹੁੰਦੇ ਨੇ। ਉਹਨਾਂ ਦੇ ਵੈਸੇ ਬਹੁਤ ਜ਼ਿਆਦਾ ਸਟੂਡੈਂਟ ਆ, ਇੱਦਾਂ ਦੀ ਕੋਈ ਕੰਪਲੇਂਟ ਅਸੀਂ ਸਟੂਡੈਂਟ ਨਾਲ ਕਰਦੇ ਨਹੀਂ ਹੈਗੇ। ਇਹ ਉਹ ਸ਼ਰਾਰਤੀ ਅਨਸਰ ਹੈਗੇ ਜਿਹੜੇ ਲਾਅ ਐਂਡ ਆਰਡਰ ਨੂੰ ਪ੍ਰੋਬਲਮ ਕਰਨੀ ਚਾਹੁੰਦੇ ਆ। ਪਰ ਅਸੀਂ ਉਹ ਇਹਨਾਂ ਨੂੰ ਇਹੋ ਹੀ ਇਹਨਾਂ ਨੂੰ ਅਪੀਲ ਵੀ ਕਰਦੇ ਹਾਂ ਤੇ ਵਾਰਨਿੰਗ ਵੀ ਦਿੰਦੇ ਹਾਂ ਵੀ ਅਸੀਂ ਲਾਅ ਐਂਡ ਆਰਡਰ ਜਿਹੜਾ ਪ੍ਰੋਬਲਮ ਇੱਥੇ ਨਹੀਂ ਆਉਣ ਦੇਣੀ।
ਸੋ ਬਾਰ-ਬਾਰ ਉਹਨਾਂ ਦਾ ਕਹਿਣਾ ਸੀ ਸਟੂਡੈਂਟਸ ਦਾ ਕਿ ਜਿਹੜੇ ਧੱਕਾਸ਼ਾਹੀ ਕਰ ਰਹੀ ਹੈ ਪੁਲਿਸ।
ਕੋਈ ਧੱਕਾਸ਼ਾਹੀ ਨਹੀਂ ਹੋ ਰਹੀ। ਜਿਹੜਾ ਬੰਦਾ ਲਾਅ ਐਂਡ ਆਰਡਰ ਨੂੰ ਪ੍ਰੋਬਲਮ ਕਰੂਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਪਹਿਲਾਂ ਵੀ ਹੋਈਆਂ ਨੇ ਤੇ ਅੱਗੇ ਤੋਂ ਵੀ ਹੋਣਗੀਆਂ ਉਹਨਾਂ ਦੇ ਖਿਲਾਫ।
ਸਰ, ਇਹ ਜਿਹੜਾ ਦਵਾਈਆਂ ਵਗੈਰਾ ਕਹਿੰਦੇ ਖੋਹੀਆਂ ਹੈਗੀਆਂ ਕੁਛ, ਉਸ ਨੂੰ ਲੈ ਕੇ ਇਹ ਮਾਮਲਾ ਭਖਿਆ ਹੈਗਾ। ਕੀ ਸੀ ਮਾਮਲਾ ਸਾਰਾ?
ਦਵਾਈਆਂ ਨਹੀਂ, ਉਹ ਸਟੂਡੈਂਟ ਦੇ ਕੋਲ ਵਾਹਵਾ ਦਵਾਈਆਂ ਸੀ। ਉਹ ਮੇਰੇ ਸੁਭਾਸ਼ ਏਐਸਸੀ ਉਦੋਂ ਆਪਣੇ ਸਾਡੇ ਡਿਊਟੀ ਤੇ ਸੀ, ਤਾਂ ਉਹਨਾਂ ਨੇ ਚੈੱਕ ਕੀਤੀਆਂ। ਉਹ ਕਹਿੰਦੇ ਵੀ ਤੁਹਾਨੂੰ ਥੋੜ੍ਹਾ ਜਿਹਾ ਸ਼ੱਕ ਆ ਵੀ ਤੇਰੇ ਕੋਲ ਦਵਾਈਆਂ, ਕਿਉਂਕਿ ਰਾਤ ਨੂੰ ਇਹ ਜਿਹੜਾ ਕਹਿੰਦਾ ਮੈਂ ਉੱਥੇ ਸਪੋਰਟਸਮੈਨ ਆ ਤੇ ਰਾਤ ਨੂੰ 1 ਵਜੇ ਦੇ ਕਰੀਬ, 1:30 ਵਜੇ ਘੁੰਮ ਰਿਹਾ ਸੀ।
ਜੀ।
ਤੇ ਜਦ ਕਿ ਸਪੋਰਟਸਮੈਨ ਅੰਦਰੋਂ 1 ਵਜੇ ਬਾਹਰ ਕੀ ਲੈਣ ਆਇਆ? ਕੋਈ ਸ਼ੱਕ ਦੇ ਆਧਾਰ ਤੇ ਉਹਦੀਆਂ ਦਵਾਈਆਂ ਜਿਹੜੀਆਂ ਚੈੱਕ ਕੀਤੀਆਂ ਸੀ, ਨਾ ਕਿ ਖੋਹੀਆਂ ਗਈਆਂ ਕੋਈ।
ਤੁਹਾਡੇ ਕਹਿਣ ਤੋਂ ਭਾਵ ਜਿਹੜੇ ਇਲਜ਼ਾਮ ਲੱਗੇ ਸਾਰੇ ਬੇਬੁਨਿਆਦ ਝੂਠੇ?
ਹਾਂ, ਬਿਲਕੁਲ ਬਿਲਕੁਲ ਜੀ, ਇਹ ਬੇਬੁਨਿਆਦ ਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਹੁਣ ਮੂੰਹ ਬੰਨ ਕੇ, ਜਿਨ੍ਹਾਂ ਦੇ ਖਿਲਾਫ ਅਸੀਂ ਪਹਿਲਾਂ ਕੋਈ ਕਾਰਵਾਈਆਂ, ਕੋਈ ਰੋਕੂ ਕਾਰਵਾਈ 751 ਜਾਂ 109 ਜਾਂ ਕੋਈ ਹੋਰ ਇਹਨਾਂ ਨੂੰ ਵਾਰਨਿੰਗ ਵਗੈਰਾ ਦੇ ਕੇ ਛੱਡਿਆ ਹੋਇਆ। ਇਹ ਉਹ ਲੋਕ ਨੇ ਜਿਹੜੇ ਕੋਈ ਕਰਦੇ ਆ ਗੱਲਾਂ ਬਾਤਾਂ।
ਸਰ, ਅੱਧੀ ਅੱਧੀ ਰਾਤ ਨੂੰ ਬੇਲਗਾਮ ਫਿਰਦੇ ਹੈਗੇ ਆ ਸਾਰੇ ਜਾਣੇ, ਤੁਸੀਂ ਦੁਕਾਨਾਂ ਕਿਉਂ ਨਹੀਂ ਬੰਦ ਕਰਾਉਂਦੇ? ਜਿਹੜੇ ਅੱਧੀ ਰਾਤ ਦੁਕਾਨਾਂ ਖੁੱਲੀਆਂ ਹੁੰਦੀਆਂ ਸੀ ਦੇਖੇ ਲਾਅ ਗੇਟ ਤੇ।
ਅਸੀਂ 11 ਵਜੇ ਇਹਨਾਂ ਨੂੰ ਟਾਈਮ ਦਿੱਤਾ ਹੋਇਆ, ਉਸ ਤੋਂ ਬਾਅਦ ਅਸੀਂ ਜਾਂਦੇ ਰਾਉਂਡ ਤੇ, ਤੇ ਜੇ ਕੋਈ ਦੁਕਾਨ ਖੋਲ੍ਹਦੀ ਉਹਨੂੰ ਵਾਰਨਿੰਗ ਦੇ ਕੇ ਭਾਈ ਅੱਗੋਂ ਨਹੀਂ ਖੋਲ੍ਹਣੀ ਹੈਗੀ ਦੁਕਾਨ। ਤਾਂ ਬਿਲਕੁਲ ਇਹ ਰਾਤ ਅਸੀਂ ਸ਼ਾਂਤਮਈ ਰੱਖਿਆ ਹੋਇਆ, ਕੋਈ ਵੀ ਦੁਕਾਨ ਵੈਸੇ ਨਹੀਂ ਖੋਲ੍ਹਦੀ।